ਲਓ ਵੀ ਸੱਜਣੋ, ਇਸ ਵਕਤ 130 ਸਾਲ ਪੁਰਾਣੀ ਅਮਰੀਕਾ ਦੀ ਕੰਪਨੀ ਇੰਡੀਆ ਦੇ ਵਿੱਚ ਆਪਣਾ AC ਲੈ ਕੇ ਆ ਗਈ ਆ। ਸੱਜਣੋ, ਪਤਾ ਕਿੱਡੇ ਕਿੱਡੇ ਕਾਰਨਾਮੇ ਕੀਤੇ ਆ ਇਹਨੇ। ਆਹ ਦੇਖੋ, ਨਾਸਾ ਦੇ ਵਿੱਚ AC ਲਾਉਣ ਦਾ ਤਜਰਬਾ ਹੈ, ਦੁਬਈ ਦੇ ਵਿੱਚ, ਕਿਸੇ ਵੀ ਦੁਨੀਆ ਦੀਆਂ ਵੱਡੀਆਂ ਇਮਾਰਤਾਂ ਦੇ ਵਿੱਚ AC fit ਕਰਨ ਤੋਂ ਬਾਅਦ ਸੱਜਣੋ ਇਸ ਵਕਤ ਇਹਨੇ ਇੰਡੀਆ ਦੇ ਵਿੱਚ ਕੰਮ ਸ਼ੁਰੂ ਕੀਤਾ। ਇਹੋ ਜਿਹੇ AC ਬਣਾਤੇ ਆ। ਆਹ ਦੇਖੋ, ਭਾਰਤ ਦੇ ਵਿੱਚ ਕਿਸੇ ਵੀ ਕੰਪਨੀ ਕੋਲ 8 ਟਨ ਦਾ ਐਡਾ ਵੱਡਾ AC tower ਕਹਿ ਸਕਦੇ ਆਪਾਂ, ਐਡਾ ਵੱਡਾ ਟਾਵਰ AC ਹੋਣਾ ਨਹੀਂਗਾ। ਤੁਹਾਨੂੰ ਮੈਂ ਹੋਰ ਗੱਲ ਦੱਸ ਦਿਆਂ ਸੱਜਣੋ ਕਿ ਇਹ ਕੰਪਨੀ, ਆਹ ਦੇਖੋ, ਇੱਕੋ ਮਸ਼ੀਨ ਨਾਲ ਜੇ ਤੁਸੀਂ ਪੂਰੇ ਇੱਕੋ ਮਸ਼ੀਨ ਨਾਲ ਨਾ, ਤੁਸੀਂ ਇੱਧਰਲੇ ਪਾਸੇ ਦਿਖਾਊਂਗਾ ਡਾਇਗਰਾਮ ਬਣਿਆ ਹੋਇਆ, ਤਾਂ ਇੱਕੋ ਮਸ਼ੀਨ ਦੇ ਨਾਲ ਤੁਸੀਂ ਪੂਰੀ ਕੋਠੀ ਨੂੰ AC ਕਰਨਾ ਨਾ, ਤਾਂ ਇਹ ਕੰਪਨੀ ਕਰ ਸਕਦੀ ਹੈ। ਆਪਣੇ ਨਾਲ ਲਾਭ ਗੁਪਤਾ ਜੀ ਆ, ਬਹੁਤ ਪੁਰਾਣਾ ਤਜਰਬਾ, ਬੜੇ ਹੰਢੇ ਹੋਏ ਬੰਦੇ ਆ। ਤੇ ਤੁਹਾਨੂੰ ਕਿਸ ਭਾਅ ਪੈਣਗੇ, ਕਿਵੇਂ ਮਿਲਣਗੇ, ਕਿਵੇਂ ਤੁਸੀਂ ਕੰਪਨੀ ਦੇ ਨਾਲ ਸੰਪਰਕ ਕਰਨਾ, ਆਪਾਂ ਸਾਰੀ ਗੱਲਬਾਤ ਕਰਦੇ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਪਹਿਲਾਂ ਤਾਂ ਮੁਬਾਰਕਾਂ, ਤੁਸੀਂ ਐਡੀ ਵੱਡੀ ਕੰਪਨੀ ਲਿਆਂਦੀ, ਪੰਜਾਬ ਦੇ ਵਿੱਚ ਆ ਗਈ ਹੈ, ਜਮਾਂ ਪੰਜਾਬੀਆਂ ਦੇ ਕੋਲੇ ਆ ਗਈ ਆ।
Thank you ਜੀ। ਜੀ।
ਇਸ ਗੱਲ ਦੀਆਂ ਤੁਹਾਡਾ ਧੰਨਵਾਦ ਵੀ ਹੈ, ਤੁਸੀਂ ਸਾਨੂੰ ਅਮਰੀਕਾ ਦੇ ਨਾਸਾ ਦੇ ਬਰਾਬਰ ਕਰ ਦੇਣਾ ਤੁਸੀਂ ਸਾਨੂੰ।
ਨਹੀਂ ਨਹੀਂ ਜੀ, ਐਸੀ ਕੋਈ ਗੱਲ ਨਹੀਂ ਹੈ। ਇਹ ਤਾਂ ਲੇਟੈਸਟ ਟੈਕਨੋਲੋਜੀ ਹੈ ਜਿਹੜੀ ਵਰਲਡ ਦੀ, VRF system ਜੋ ਅੱਜ ਕੱਲ੍ਹ ਚੱਲ ਰਿਹਾ ਲੇਟੈਸਟ ਸਿਸਟਮ, ਉਹਨੂੰ ਅਸੀਂ ਇੰਟਰੋਡਿਊਸ ਕੀਤਾ ਹੈਗਾ, ਜਿਹਦੇ ਵਿੱਚ ਅਸੀਂ ਇੱਕ ਆਊਟਡੋਰ ਲਗਾ ਕੇ ਅੰਦਰ ਆਪਾਂ 4 AC, 5 AC, 6 AC ਜੋ ਆਪਣੇ ਇੱਕ ਫਲੈਟ ਦੇ ਵਿੱਚ ਕੋਠੀ 'ਚ ਲੱਗਦੇ ਨੇ, ਉਹ ਇੱਕੋ ਆਊਟਡੋਰ ਦੇ ਨਾਲ ਚਲਾ ਸਕਦੇ ਨੇ।
ਜੀ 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 ਜੀ। ਵੱਧ ਤੋਂ ਵੱਧ ਤੁਹਾਡੇ ਇੱਕੋ ਆਊਟਡੋਰ ਦੇ ਨਾਲ ਕਿੰਨੇ AC ਲੱਗ ਸਕਦੇ ਆ, ਕਿੰਨੇ ਵੱਧ ਤੋਂ ਵੱਧ ਜੇ ਲਾਉਣੇ ਹੋਣ?
ਵੱਧ ਤੋਂ ਵੱਧ ਜੀ ਇੱਕੋ ਆਊਟਡੋਰ ਦੇ ਨਾਲ ਸਾਡੇ 67 AC ਲੱਗ ਸਕਦੇ ਨੇ, 67।
ਮਤਲਬ ਜੇ ਕਿਸੇ ਨੇ ਪੂਰਾ ਟਾਵਰ,
ਪੂਰੀ ਬਿਲਡਿੰਗ ਜੀ, ਕਮਰਸ਼ੀਅਲ ਬਿਲਡਿੰਗ ਹੈ, ਇੱਕੋ ਹੀ ਆਊਟਡੋਰ ਦੇ ਨਾਲ ਪੂਰੀ ਕਮਰਸ਼ੀਅਲ ਬਿਲਡਿੰਗ ਚੱਲ ਜੂਗੀ ਜੀ।
ਇੱਕੋ ਹੀ ਚੱਲ ਜੂਗੀ। ਇੱਕ ਮੈਨੂੰ ਹੋਰ ਦੱਸੋ, ਜਦੋਂ ਨਾ ਮੈਂ ਦੁਬਈ ਦੇਖਿਆ ਵੀ ਦੁਬਈ ਦੇ ਵਿੱਚ ਕੰਮ ਕੀਤਾ, ਤਾਂ ਦੁਬਈ ਦੇ ਵਿੱਚ ਟੈਂਪਰੇਚਰ 50 ਪਲੱਸ ਹੋ ਜਾਂਦਾ, ਤਾਂ ਬਹੁਤ ਸਾਰੇ AC ਇਹੋ ਜਿਹੇ ਆ ਜਿਹੜੇ 40 ਪਲੱਸ ਤੇ ਜਵਾਬ ਦੇ ਜਾਂਦੇ ਆ, ਚੱਲਦੇ ਨਹੀਂ।
ਜੀ। ਜੀ ਸਰ, ਸਾਡੇ ਜਿਹੜਾ ਇਹ AC technology ਹੈ, ਇਸ ਤਰੀਕੇ ਨਾਲ ਬਣਾਈ ਗਈ ਹੈ ਜੋ 55 ਡਿਗਰੀ ਤੱਕ ਕੰਮ ਕਰਦੀ ਹੈ।
ਹੂੰ
ਜੋ ਨਾਰਮਲ AC ਗਰਮੀ ਜਾਂ ਵੱਧਦੀ ਹੈ, 40 ਡਿਗਰੀ ਦੇ ਉੱਤੇ ਜਾ ਕੇ ਕੰਮ ਕਰਨਾ ਬੰਦ ਕਰ ਜਾਂਦੇ ਨੇ।
ਹੂੰ ਜਵਾਬ ਦੇ ਜਾਂਦਾ, ਜਵਾਬ ਦੇ ਜਾਂਦਾ।
ਤੁਹਾਡਾ ਕੰਪਰੈਸਰ ਔਨ ਰਹਿੰਦਾ, ਬਿਜਲੀ ਦਾ ਬਿੱਲ ਘੁੰਮੀ ਜਾਂਦਾ, ਪਰ ਸਾਡੇ ਵਾਲੇ 'ਚ ਨਹੀਂ ਇੱਦਾਂ ਹੈਗਾ।
ਹੂੰ ਹੂੰ ਹੂੰ
ਇਹ 55 ਡਿਗਰੀ ਤੱਕ ਕੰਮ ਕਰਦਾ ਤੇ -20 ਦੇ ਵਿੱਚ ਕੰਮ ਕਰਦਾ। ਤੇ
-20 ਦਾ ਮਤਲਬ ਹੌਟ ਵੀ, ਗਰਮੀ ਵੀ ਪੈਦਾ ਕਰਦਾ,
ਹਾਂਜੀ, ਇਹ ਹੌਟ ਐਂਡ ਕੋਲਡ ਦੋਨੋਂ ਹੈ, ਇਕੱਲਾ ਕੋਲਡ ਨਹੀਂ ਹੈ।
ਮਤਲਬ ਪੂਰਾ ਸਾਲ AC ਕੰਮ ਦੇਊਗਾ
ਬਿਲਕੁਲ ਜੀ, ਸਰਦੀਆਂ ਦੇ ਵਿੱਚ ਹੌਟ ਤੇ ਗਰਮੀਆਂ ਦੇ ਵਿੱਚ ਠੰਡਾ।
ਜੀ।
ਵਾਹ, ਦੋਨੇ ਕੰਮ ਕਰੂਗਾ। ਮਤਲਬ ਤੁਹਾਡਾ AC ਹੈ ਜਿਹੜਾ, ਤੁਹਾਨੂੰ ਢੱਕਣ ਦੀ ਲੋੜ ਨਹੀਂ।
ਬਿਲਕੁਲ ਜੀ,
ਸਿਆਲਾਂ ਦੇ ਵਿੱਚ ਵੀ ਕੰਮ ਕਰੂਗਾ ਤੇ ਗਰਮੀਆਂ ਦੇ ਵਿੱਚ ਤਾਂ ਉਹਨੇ ਕਰਨਾ ਹੀ ਕਰਨਾ।
ਗਰਮੀਆਂ ਦੇ ਵਿੱਚ, ਬਿਲਕੁਲ ਜੀ, ਬਿਲਕੁਲ।
ਤਾਂ ਦੁਬਈ ਵਾਲਾ ਤਜਰਬਾ ਵੀ ਹੋ ਗਿਆ, ਤਾਂ ਫਿਰ ਤਾਂ ਲੇਹ ਲਦਾਖ ਦੇ ਵਿੱਚ ਵੀ AC ਲੱਗਣਗੇ।
ਹਾਂਜੀ, ਬਿਲਕੁਲ ਲੱਗਦੇ ਨੇ ਜੀ। ਤੁਸੀਂ ਮਨਾਲੀ ਸਾਈਡ ਲਗਾਣੇ, ਪਹਾੜੀ ਇਲਾਕੇ ਜਿੱਥੇ ਮਰਜ਼ੀ ਲਗਾਓ, ਤੇ -20 ਡਿਗਰੀ ਤੱਕ ਕੰਮ ਕਰਦਾ ਹੈ।
ਜੀ। ਐਡਾ AC ਮੈਂ ਨਹੀਂ ਦੇਖਿਆ, ਮੈਂ ਹੀ ਨਹੀਂ ਦੇਖਿਆ ਕਿ ਬਣਿਆ ਹੀ ਨਹੀਂ ਸੱਚੀ।
ਨਹੀਂ ਜੀ, ਆਪਣੇ ਇੰਡੀਆ ਦੇ ਵਿੱਚ ਕਿਸੇ ਵੀ ਕੰਪਨੀ ਦਾ ਇਸ ਤੋਂ ਵੱਡਾ AC ਨਹੀਂ ਆਉਂਦਾ।
ਜੀ ਜੀ
ਆਪਣੇ ਇੰਡੀਆ ਦੇ ਵਿੱਚ ਆਹ 4 ਟਨ ਦਾ AC ਹੈ ਜੀ, ਇੱਥੇ ਤੱਕ ਆਉਂਦਾ ਬਸ 4 ਟਨ, ਠੀਕ ਹੈ ਜੀ।
ਜੀ ਜੀ ਜੀ
ਪਰ ਇਹ ਸਾਡੀ ਕੰਪਨੀ ਪਹਿਲੀ ਵਾਰ ਇੰਡੀਆ ਦੇ ਵਿੱਚ ਲੈ ਕੇ ਆਈ ਹੈ 8 ਟਨ ਤੱਕ ਦਾ AC।
ਜੀ
6.5 ਟਨ ਔਰ 8 ਟਨ ਦੋ ਕੈਟਾਗਰੀਜ਼ ਆਉਂਦੀਆਂ ਨੇ।
ਜੀ ਜੀ
ਇਹ ਹੌਟ ਐਂਡ ਕੋਲਡ ਹੈ ਔਰ ਇਹ ਮਸ਼ੀਨ ਮਲੇਸ਼ੀਆ ਤੋਂ ਮੰਗਾਈ ਗਈ ਹੈ ਔਰ ਮਲੇਸ਼ੀਆ ਹੀ ਬਣਦੀ ਹੈ।
ਜੀ। ਲਾਭ ਭਾਈ, ਇੱਕ ਮੈਨੂੰ ਇਹ ਗੱਲ ਦੱਸੋ ਬਈ ਜਿਹੜਾ ਹੁਣ ਇਹ ਆ, ਇਹ ਕਿੰਨੇ ਸਕੁਅਰ ਫੁੱਟ ਏਰੀਏ ਨੂੰ ਪੂਰਾ ਚਿਲਡ ਕਰ ਦੂਗਾ, ਠੰਡਾ ਕਰ ਦੂਗਾ?
ਦੇਖੋ, ਸਕੁਅਰ ਫੁੱਟ ਏਰੀਆ ਦੀ ਗੱਲ ਇਹ ਹੈ, ਜਦ ਆਪਾਂ ਕੋਈ ਵੀ ਇੱਕ ਕਮਰਾ ਲੈਂਦੇ ਆ, ਉਹਦੀ ਲੈਂਥ ਬ੍ਰੈਂਥ ਨਾਲ ਉਹਦਾ ਏਰੀਆ ਆਪਾਂ ਕਰਦੇ ਹਾਂ ਟਨੇਜ ਵੀ ਕਿੰਨੇ ਟਨ ਲੱਗਣਾ ਹੈ, ਤਾਂ ਇਹ 8 ਟਨ ਦੇ ਕਮਰੇ ਨੂੰ ਠੰਡਾ ਕਰੇਗਾ, ਪਰ ਇਹਦੀ ਫਲੋ 45 ਫੁੱਟ ਤੋਂ ਲੈ ਕੇ 55 ਫੁੱਟ ਹੈ।
ਜੀ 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 ਜੀ।
ਇਸ ਕਰਕੇ ਕਮਰਸ਼ੀਅਲ ਹਾਲ ਦੇ ਵਿੱਚ, ਗੁਰਦੁਆਰਾ ਸਾਹਿਬ ਦੇ ਵਿੱਚ ਜਾਂ ਕਾਨਫਰੰਸ ਰੂਮ ਦੇ ਵਿੱਚ ਇੱਕੋ ਹੀ ਬਹੁਤ ਹੈ।
ਮਤਲਬ ਮੈਂ ਕਹਿ ਸਕਦਾ ਵੀ ਅੰਦਾਜ਼ਨ ਵੀ ਜਿਵੇਂ ਮੰਨ ਲਓ ਵੀ 800-900 ਸਕੁਅਰ ਫੁੱਟ ਦਾ ਏਰੀਆ ਹੋਵੇ,
ਬੜੇ ਆਰਾਮ ਨਾਲ ਜੀ, ਇੱਕੋ ਹੀ ਏਸੀ ਕਰ ਦੇਗਾ ਇਹ।
800-900 ਸਕੁਅਰ ਫੁੱਟ ਨੂੰ ਵੀ ਕੰਧਾਂ ਤੇ ਜਿਵੇਂ ਕਈ ਟੰਗੇ ਹੁੰਦੇ ਆ, ਉਹ ਟੰਗਣ ਦੀ ਲੋੜ ਨਹੀਂ।
ਬੜੇ ਆਰਾਮ ਨਾਲ ਜੀ। ਨਹੀਂ, ਉਹ ਲੋੜ ਨਹੀਂ ਜੀ। ਇਹ ਤੁਸੀਂ ਸਟੈਂਡਿੰਗ ਨੀਚੇ ਕਰਤਾ, ਇਹਦੀ ਸਰਵਿਸ ਬੜੀ ਆਸਾਨ ਹੈ।
ਜੀ
ਅੱਗਿਓਂ ਇਹ ਤੁਸੀਂ ਖੋਲ ਕੇ ਜਾਲੀ ਇਹਦੀ ਸਰਵਿਸ ਕਰ ਸਕਦੇ ਹੋ, ਠੀਕ ਹੈ ਜੀ।
ਜੀ ਜੀ
ਔਰ ਜੇ ਕਦੀ ਇਹਨੂੰ ਆਪਾਂ ਡਿਟੈਚ ਕਰਕੇ ਕਿਤੇ ਅੱਗੇ ਲਿਜਾਣਾ ਹੈਗਾ, ਕਿਸੇ ਹੋਰ ਜਗ੍ਹਾ ਤੇ ਲਿਜਾਣਾ ਹੈ, ਤਾਂ ਬੜੇ ਆਰਾਮ ਨਾਲ ਹੋ ਸਕਦਾ, ਜਿਹ 'ਚ ਜ਼ਿਆਦਾ ਪੈਸੇ ਵੀ ਨਹੀਂ ਲੱਗਦੇ
ਜੀ ਜੀ। ਹੁਣ ਆਜੋ ਘਰਾਂ ਤੇ, ਸਾਡੇ ਘਰਾਂ ਦੇ ਵਿੱਚ ਜਿਹੜੇ AC ਲੱਗਦੇ ਆ, ਜਿਵੇਂ ਆਹ ਤੁਸੀਂ ਫਿੱਟ ਕਰਕੇ ਵੀ ਇੱਥੇ ਦਿਖਾਇਆ ਹੋਇਆ ਤੇ ਇੱਧਰ ਵੀ ਫਿੱਟ ਕਰਕੇ ਆਹ ਦਿਖਾਇਆ, ਤੇ ਜ਼ਿਆਦਾ ਬੈਟਰ ਸਮਝ ਆਊਗਾ।
ਜੀ। ਇਹ ਜੀ ਅੱਜ ਤੱਕ ਕਿਸੇ ਵੀ ਕੰਪਨੀ ਨੇ ਐਕਸਪੀਰੀਅੰਸ ਜ਼ੋਨ VRF ਦਾ ਨਹੀਂ ਬਣਾਇਆ ਜੋ ਕਿ ਸਾਡੀ ਕੰਪਨੀ ਨੇ ਬਣਾਇਆ, ਠੀਕ ਹੈ ਜੀ।
ਜੀ ਜੀ ਜੀ
ਇਹ ਪਹਿਲੀ ਵਾਰ ਹੋਇਆ ਇੰਡੀਆ ਦੇ ਵਿੱਚ ਜਿੱਥੇ ਅਸੀਂ ਤੁਹਾਨੂੰ ਲਾਈਵ ਇਹ ਆਊਟਡੋਰ ਲਗਾ ਕੇ ਦਿਖਾ ਰਹੇ ਹਾਂ ਕਿ ਇਹ ਆਊਟਡੋਰ ਕਿਵੇਂ ਕੰਮ ਕਰਦਾ ਹੈ।
ਜੀ ਜੀ। ਹਾਂਜੀ, ਆ ਇਧਰਲੇ ਪਾਸੇ ਜੀ।
ਅਗਰ ਤੁਸੀਂ ਇਹਨੂੰ ਧਿਆਨ ਨਾਲ ਦੇਖੋ, ਇਹ ਹਵਾ ਬਾਹਰ ਕੱਢ ਰਿਹਾ ਅੱਗਿਓਂ, ਉੱਪਰੋਂ ਹਵਾ ਖਿੱਚ ਰਿਹਾ, ਠੀਕ ਹੈ ਜੀ।
ਹਾਂਜੀ ਹਾਂਜੀ।
ਉਸ ਤੋਂ ਬਾਅਦ ਇਹ ਪਾਈਪਲਾਈਨ ਗਈ, ਇਹ ਜਾ ਕੇ ਜੀ ਦੋ ਪਾਈਪਾਂ ਗਈਆਂ, ਉੱਥੋਂ ਚਾਰ ਚਾਰ ਹੋ ਗਈਆਂ।
ਆਹ ਪਾਈਪ, ਆਹ ਦੋ ਪਾਈਪਾਂ ਜਾਂਦੀਆਂ ਜੀ।
ਉਹ ਡਿਸਟ੍ਰੀਬਿਊਟਰ ਲੱਗਿਆ ਹੋਇਆ ਜੀ, ਡਿਸਟ੍ਰੀਬਿਊਟਰ ਤੋਂ ਇਹ ਅਲੱਗ-ਅਲੱਗ ਮਸ਼ੀਨ ਨੂੰ ਦੋ ਦੋ ਪਾਈਪ ਚਲੀ ਗਈ ਹੈ।
ਜੀ
ਜਿਵੇਂ ਕਿ ਉਹ ਪਹਿਲੀ ਮਸ਼ੀਨ ਜਿਹੜੀ ਡਕਟੇਬਲ ਹੈ, ये डक्टेबल होती है।
ਜੀ
इसके बाद ये आ गई जी आपकी वन वे कैसेट जो एक ही तरफ कमरे में लगाएंगे और इसकी फ्लो एक तरफ रहेगी।
ਜੀ। ਜੀ।
ठीक है जी। ये आ गया जी इसके बाद हाई वॉल।
ਜੀ।
ठीक है जी, ये तो नॉर्मल आपने सब जगह देखा ही होगा जी।
ਜੀ। ਜੀ।
और उसके बाद जी हमारे पास आता है ये फोर वे। इसकी चार डायरेक्शन में हवा रहती है।
ਜੀ। ਜੀ।
ये चारों एक ही आउटडोर के साथ अटैच है।
ਜੀ। ਇਹ ਮਤਲਬ ਇਸੇ ਤਰ੍ਹਾਂ ਦਾ ਆਪਾਂ ਇੰਨਾ ਵੱਡੀ ਮਸ਼ੀਨ ਵੀ ਲਾ ਸਕਦੇ ਹਾਂ ਕਿ ਉਹ 67 ਏਸੀਆਂ ਨੂੰ ਐਵੇਂ ਚਲਾ ਸਕਦੀ ਹੈ।
ਨਹੀਂ, 67 ਏਸੀਆਂ ਵਾਸਤੇ ਸਾਡੀ ਜਿਹੜੀ ਆਊਟਡੋਰ ਮਸ਼ੀਨ ਆ ਉਹ ਵੱਡੀ ਹੋ ਜਾਏਗੀ,
ਵੱਡੀ ਹੋ ਜੂਗੀ, ਪਰ ਇਸੇ ਤਰ੍ਹਾਂ ਦੀ ਹੋਊਗੀ, ਪਰ ਇਸ ਤੋਂ ਵੱਡੀ ਹੋ ਜੂਗੀ, ਵੱਡੀ ਹੋ ਜੂਗੀ।
ਐਦਾਂ ਦੀ ਮਸ਼ੀਨ ਰਹੇਗੀ। ਹਾਂ, ਮਸ਼ੀਨ ਥੋੜੀ ਬੜੀ ਹੋ ਜਾਏਗੀ। ਬਿਲਕੁਲ ਜੀ, ਬਿਲਕੁਲ।
ਜੇ ਮੰਨ ਲਓ ਵੀ ਆਪਾਂ ਇਹ ਕਹਿ ਸਕਦੇ ਹਾਂ ਕਿ ਆਹ ਮਸ਼ੀਨ ਨਾਲ ਜੇ ਅਸੀਂ 10 ਏਸੀ ਕੋਈ ਹੋਰ ਮਸ਼ੀਨ ਬਦਲ ਕੇ 10 ਲਾਵਾਂਗੇ, 10 ਵੀ ਲੱਗ ਜਾਣਗੇ, 11, 12, 15।
ਸਰ, ਤੁਸੀਂ ਦੋ ਮਸ਼ੀਨ ਤੋਂ ਲੈ ਕੇ 67 ਤੱਕ ਕਰ ਸਕਦੇ ਹੋ। ਜੇ ਪੰਜ ਲੱਗੀਆਂ, ਜੋ ਉਹਦੀ ਟਨੇਜ ਬਣਦੀ ਹੈ ਉਸ ਟਨੇਜ ਦੀ ਬਾਹਰ ਆਊਟਡੋਰ ਮਸ਼ੀਨ ਲੱਗ ਜਾਏਗੀ।
ਜੀ।
ਜੇ ਤੁਸੀਂ ਅੰਦਰ ਇਨਡੋਰ ਮਿਲਾ ਕੇ 10 ਟਨ ਲਗਾ ਲਏ ਤੇ ਬਾਹਰ 10 ਟਨ ਦੀ ਮਸ਼ੀਨ ਲੱਗ ਜਾਏਗੀ।
ਇੱਕ ਗੱਲ ਤਾਂ ਮੈਨੂੰ ਸਮਝ ਆ ਗਈ ਵੀ ਇੱਕ ਮਸ਼ੀਨ ਨਾਲ ਜੇ ਆਪਾਂ ਇਹ ਸਾਰੇ ਏਸੀ ਲਾਉਂਦੇ ਆ ਤਾਂ ਇੱਕ ਫਾਇਦਾ ਤਾਂ ਮੇਰਾ ਇਹ ਹੋ ਗਿਆ ਕਿ ਮੇਰੀ ਛੱਤ ਨਹੀਂ ਰੁਕੀ।
ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ।
ਵੀ ਇਹ ਤਾਂ ਮੈਨੂੰ ਸੌਖਾ ਪਤਾ ਲੱਗ ਗਿਆ ਕਿ ਮੇਰੀ ਛੱਤ ਨਹੀਂ ਰੁਕੀ, ਮੇਰੀ ਬਹੁਤ ਜ਼ਿਆਦਾ ਵਾਇਰਿੰਗ ਹੋਣੋਂ ਬਚ ਗਈ ਆ, ਮੇਰੀਆਂ ਬਹੁਤ ਸਾਰੀਆਂ ਪਾਈਪਾਂ ਬਚ ਗਈਆਂ, ਮੇਰੀ ਫਿਟਿੰਗ ਬਹੁਤ ਸਾਰੀ ਬਚ ਗਈ ਆ।
ਪਾਈਪਾਂ ਬਚ ਗਿਆ ਜੀ, ਤਾਂ ਖਰਚਾ ਬਚ ਗਿਆ। ਬਿਲਕੁਲ ਜੀ।
ਇਹ ਤਾਂ ਮੈਨੂੰ ਸਮਝ ਆਉਂਦੀ ਆ। ਇਸ ਤੋਂ ਇਲਾਵਾ ਕੋਈ ਲਾਈਟ ਦਾ ਫਾਇਦਾ ਹੁੰਦਾ?
ਹਾਂਜੀ, ਜਦ ਆਪਾਂ VRF system ਦੇ ਵਿੱਚ ਜਾਂਦੇ ਆ, ਇਹ ਨਾਰਮਲ ਸਪਲਿਟ AC ਨਾਲੋਂ 55% ਬਿਜਲੀ ਦੀ ਖਪਤ ਘੱਟ ਕਰਦਾ, ਜਿਹਦੇ ਨਾਲ ਤੁਹਾਡੀ ਜੇਬ ਨੂੰ ਵੀ ਫਾਇਦਾ ਹੈ।
ਜੀ। ਜੀ। ਅੱਛਾ ਜੀ। ਇਹ ਮਤਲਬ ਮੈਂ ਆਪਣੇ ਘਰੇ 5 ਏਸੀ ਆਹ ਲਾਤੇ ਆ, ਸੈਪਰੇਟ ਏਸੀ ਹੈ ਨਾ ਜੀ, split AC ਇਹ ਲਾਤੇ ਆ, ਤਾਂ ਇਹਨਾਂ ਨਾਲੋਂ ਜੇ ਮੈਂ 5 ਇਹਦੇ ਨਾਲ ਲਾਉਂਗਾ ਤਾਂ ਮੇਰੀ 50% 55% ਦਾ ਫਰਕ ਪੈ ਜਾਊਗਾ।
ਜੀ ਜੀ ਜੀ, ਸਪਲਿਟ AC 55%। ਹਾਂਜੀ, ਤੁਹਾਡਾ ਬਿਜਲੀ ਦਾ ਬਿੱਲ 55% ਘੱਟ ਆਏਗਾ ਨਾਰਮਲ ਨਾਲੋਂ।
ਅੱਛਾ, ਇਹਦੇ ਨਾਲ ਤਾਂ ਛੱਤ ਰੁਕਣ ਦੇ ਨਾਲ ਨਾਲ ਇੰਨਾ ਫਰਕ ਪੈ ਜਾਊਗਾ।
ਹਾਂਜੀ, ਪਲੱਸ ਤੁਸੀਂ ਐਨਵਾਇਰਮੈਂਟ ਨੂੰ ਵੀ ਬੜਾ ਫਾਇਦਾ ਦੇ ਰਹੇ ਹੋ। ਜੇ ਤੁਸੀਂ ਪੰਜ ਆਊਟਡੋਰ ਲਗਾਉਂਦੇ ਹੋ, ਜੋ ਪੰਜ ਆਊਟਡੋਰਾਂ ਨੇ ਹੀਟ ਜਨਰੇਟ ਕਰਨੀ ਸੀ, ਉਹ ਹੁਣ ਇੱਕੋ ਹੀ ਆਊਟਡੋਰ ਚੱਲਦਾ ਪਿਆ, ਜਿਹਦੇ ਨਾਲ 40% ਹੀਟ ਘੱਟ ਜਨਰੇਟ ਹੋਈ ਐਨਵਾਇਰਮੈਂਟ 'ਚ।
ਜੀ। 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 ਤੇ ਇੱਕ ਮੈਨੂੰ ਗੱਲ ਇਉਂ ਦੱਸੋ ਵੀ ਲਾਸਟ ਤੇ ਅਮਰੀਕਾ ਦੀ ਕੰਪਨੀ ਆ, ਵੱਡੇ ਵੱਡੇ ਨਾਸਾ ਤੱਕ ਇਹਨੇ ਕੰਮ ਕੀਤਾ ਹੋਇਆ, ਤਾਂ ਗੁਪਤਾ ਜੀ ਵੀ ਮਹਿੰਗੇ ਦਾ, ਕਿਉਂਕਿ ਪਿੰਡਾਂ ਵਾਲੇ ਆ ਅਸੀਂ, ਤਾਂ ਇਹ ਚੀਜ਼ ਤਾਂ ਜ਼ਰੂਰ ਸੋਚਦੇ ਆ ਵੀ ਮਹਿੰਗੀ ਤਾਂ ਨਹੀਂ ਬਹੁਤ ਜ਼ਿਆਦਾ ਪੈ ਜੂਗੀ?
ਨਹੀਂ ਜੀ ਨਹੀਂ, ਇਹ ਮਹਿੰਗੀ ਨਹੀਂ ਹੈ ਜੀ।
ਜੀ। ਜੀ।
ਜੇ ਤੁਸੀਂ ਕਿਸੇ ਹੋਰ ਕੰਪਨੀ ਦੇ ਨਾਲ ਇਸ ਕੁਆਲਿਟੀ ਦੇ ਨਾਲ ਕੰਪੇਅਰ ਕਰੋਗੇ ਤਾਂ ਸਾਡਾ 30 ਤੋਂ 35% ਸਸਤਾ ਹੈ ਮਾਲ।
ਜੀ। ਜੀ। ਪੱਕੀ ਗੱਲ?
VRF ਜੀ, VRF ਸਾਡਾ 30 ਤੋਂ 35% ਸਸਤਾ ਹੈ।
ਮਤਲਬ ਕਹਿਣ ਤੋਂ ਭਾਵ ਇਹ ਆ ਵੀ ਰੇਟ 'ਚ ਵੀ ਸਸਤਾ ਪਊਗਾ।
ਹਾਂਜੀ, ਰੇਟ 'ਚ ਵੀ ਸਸਤਾ ਪਊਗਾ।
ਤੇ ਜੇ ਮੰਨ ਲਓ ਪੂਰੇ ਪੰਜਾਬ ਚੋਂ ਕਾਲਾਂ ਆਉਣਗੀਆਂ ਤੁਹਾਨੂੰ, ਹਰਿਆਣੇ ਚੋਂ, ਰਾਜਸਥਾਨ ਤੋਂ ਕਾਲਾਂ ਆਉਣਗੀਆਂ, ਤਾਂ ਉਹ ਸਾਰੀ ਜਗ੍ਹਾ ਤੇ ਤੁਸੀਂ ਜੀ।
ਜੀ, ਅਸੀਂ ਸਭ ਜਗ੍ਹਾ ਦਾਂਗੇ। ਪੂਰਾ ਪੰਜਾਬ, ਪੂਰਾ ਹਿਮਾਚਲ, ਪੂਰਾ ਹਰਿਆਣਾ।
ਤੇ ਇੱਕ ਗੁਪਤਾ ਜੀ, ਹੁਣ ਚਲੋ ਕੰਪਨੀ ਵੱਡੀ ਆ, ਇਹਨੂੰ ਪੂਰੀ ਦੁਨੀਆ 'ਚ ਸਰਵਿਸ ਦੇਣ ਦਾ ਪਤਾ ਹੈ, ਪਰ ਕੀ ਇਹਨਾਂ ਦੀਆਂ ਟੀਮਾਂ ਸਮਰੱਥ ਹੈਗੀਆਂ ਕਿ ਜਦੋਂ ਕਿਸੇ ਨੇ AC ਲਵਾ ਲਿਆ ਉਹਨੂੰ ਸਰਵਿਸ ਮਿਲ ਜੂਗੀ?
ਬਿਲਕੁਲ ਮਿਲ ਜੂਗੀ ਜੀ।
ਜੀ।
ਜੀ, ਸਾਡੇ ਕੋਲ ਹੀ ਸਰਵਿਸ ਸੈਂਟਰ ਹੈਗਾ ਉਰੇ।
ਜੀ।
ਤੇ ਕੋਈ ਵੀ ਬੰਦੇ ਨੂੰ ਕੋਈ ਤਕਲੀਫ ਆਂਦੀ ਹੈ ਤੇ ਸਾਡੇ ਸਰਵਿਸ ਵਾਲੇ ਜਾ ਕੇ ਉਹਨੂੰ ਤਕਲੀਫ ਨੂੰ ਦੂਰ ਕਰਨਗੇ।
ਜੀ, ਗੁਪਤਾ ਜੀ, ਜਦੋਂ ਹੁਣ ਲੋਕ ਇਹ ਵੀਡੀਓ ਨੂੰ ਸੁਣਨਗੇ ਤਾਂ ਨੈਚੁਰਲ ਗੱਲ ਆ ਕਿ ਉਹਨਾਂ ਨੂੰ ਐਡਰੈਸ ਵੀ ਚਾਹੀਦਾ ਹੋਊਗਾ। ਤੇ ਐਡਰੈਸ ਤੁਸੀਂ ਬੋਲ ਦਿਓ ਜਾਂ ਲੋਕ ਇੱਥੇ ਆ ਜਾਣ ਤੁਹਾਡੇ ਕੋਲ, ਦੇਖ ਜਾਣ, ਸਾਰਾ ਕੁਝ ਲੱਗਿਆ ਹੋਇਆ।
ਜੀ। ਜੀ, ਇਹ ਸਾਡਾ ਐਡਰੈਸ ਹੈਗਾ ਜੀ showroom number 38, Mohali city centre, airport ਚੌਂਕ ਦੇ ਨਜ਼ਦੀਕ, ਬਲਾਕ F, LA enterprises.
ਜੀ, Number ਤੁਸੀਂ ਨੋਟ ਕਰ ਲਓ। ਤੁਸੀਂ ਕੀ ਕਰਨਾ, ਫੋਨ ਕਰ ਲੈਣਾ, ਲੋਕੇਸ਼ਨ ਮੰਗਾ ਲੈਣੀ ਹੈ। ਜੇ ਤੁਸੀਂ ਆ ਸਾਰੇ ਕੁਛ ਨੂੰ ਲੱਗੇ ਹੋਏ ਨੂੰ ਦੇਖਣਾ, ਤੁਸੀਂ ਇਹਦਾ ਡੈਮੋ ਦੇਖਣਾ ਚਾਹੁੰਦੇ ਆ ਜਾਂ ਹੋਰ ਵੀ ਕਿਸੇ ਵੀ ਤਰ੍ਹਾਂ ਦੀ ਜਾਣਕਾਰੀ ਹੈ, ਤੁਹਾਨੂੰ WhatsApp ਤੇ ਬਹੁਤ ਸਾਰੀ ਜਾਣਕਾਰੀ, Google ਕਰੋਗੇ ਤਾਂ ਇਸ ਕੰਪਨੀ ਬਾਰੇ Google ਤੇ ਵੀ ਤੁਹਾਨੂੰ ਬਹੁਤ ਸਾਰੀ ਜਾਣਕਾਰੀ ਮਿਲ ਜਾਣੀ ਆ। ਨੰਬਰ ਨੋਟ ਕਰ ਲਓ, ਗੁਪਤਾ ਜੀ ਹੁਣਾਂ ਦਾ ਬਹੁਤ ਪੁਰਾਣਾ ਇਸ ਕੰਮ ਦੇ ਵਿੱਚ ਐਕਸਪੀਰੀਅੰਸ ਆ।